ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਆ ਸਾਰੇ ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਤਿਆਰ ਕੀਤੇ ਤੇ ਇਹੀ ਤੁਹਾਨੂੰ ਵਿਖਾਉਣੇ ਆ। ਕੁਛ ਇੱਧਰ ਬੱਝੀਆਂ ਵਾ ਤੇ ਕੁਛ ਉੱਧਰ ਬੱਝੀਆਂ, ਕੁਛ ਵੱਛੀਆਂ ਵਾ, ਦੋ ਗਾਵਾਂ ਤੇ ਬਾਕੀ ਸਾਰੀਆਂ ਵੱਛੀਆਂ ਵਾ, ਘਰ ਦੀਆਂ ਹੀ ਪਾਲੀਆਂ ਵਾ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹਨਾਂ ਭਾਈ ਹੁਣਾਂ ਦੀ ਆਪਾਂ ਵੀਡੀਓ ਕਾਫੀ ਦੇਰ ਪਹਿਲਾਂ ਪਾਈ ਦੀ ਸੀ ਤੇ ਹੁਣ ਫੇਰ ਭਾਈ ਹੁਣੀ ਆਪ ਬਾਹਰ ਚਲ ਗਏ ਸੀ ਤੇ ਹੁਣ ਅੱਜ ਸ਼ੌਂਕ ਨਾਲ ਕਹਿੰਦੇ ਪਾਉਣੀ ਆ ਤੇ ਨਾਲੇ ਘਰ ਦਾ ਮਾਲ ਜਿਹੜਾ ਵੇਚ ਦੇਣਾ ਵਾ। ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ ਵਧੀਆ, ਮੇਰਾ ਵੀ ਠੀਕ ਠਾਕ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਜੱਗਾ ਜੀ।
ਹਾਂਜੀ।
ਤੇ ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ,
ਤਹਿਸੀਲ ਤੇ ਠੀਕ ਹੈ, ਲਾਗੇ ਫਤਿਹਗੜ੍ਹ ਚੂੜੀਆਂ ਹਨਾ?
ਤਹਿਸੀਲ ਬਟਾਲਾ। ਫਤਿਹਗੜ੍ਹ ਚੂੜੀਆਂ ਆਪਾਂ ਨੂੰ ਕਿਲੋ 2 ਕਿਲੋਮੀਟਰ ਹੀ ਹੈ।
ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ ਜੀ ਮੇਰਾ 70870 55956।
ਹਾਂਜੀ, ਠੀਕ ਹੈ ਜੀ।
ਹਾਂ, ਨੰਬਰ ਮੈਂ ਉਹ ਹਰਪ੍ਰੀਤ ਪੁਰਾਣਾ ਚਲਾਇਆ, ਹਾਂ ਪੁਰਾਣਾ ਨੰਬਰ ਮੇਰਾ।
ਉਹੀ ਪੁਰਾਣਾ ਚਾਲੂ ਕੀਤਾ ਹਨਾ?
ਹਾਂ
ਠੀਕ ਹੈ, ਵਾਹਵਾ ਚਿਰ ਹੀ ਲਾਏ ਜੀ ਹਨਾ?
ਹਾਂ, ਮੈਂ ਹਰਪ੍ਰੀਤ 2 ਸਾਲ ਆਇਆ ਉੱਥੇ।
2 ਸਾਲ ਲਾਏ।
ਹਾਂ
ਕਿੱਥੇ, ਇਟਲੀ ਹੀ?
ਮੈਂ ਇਟਲੀ ਹਾਂ ਹੁਣ, ਮੈਂ PR ਹੋ ਗਿਆ, ਫਿਰ ਮੈਂ ਛੁੱਟੀ ਆਇਆ ਤੇ ਹਾਂ ਕਾਰਡ ਹਾਂ ਮੈਨੂੰ ਮਿਲ ਗਿਆ।
ਅੱਛਾ ਅੱਛਾ, ਇਟਲੀ 'ਚ PR ਹੁਣ ਕਾਰਡ ਮਿਲ ਗਿਆ ਤੁਹਾਨੂੰ ਹਨਾ? ਤੇ ਹੁਣ ਘੁੰਮਣ ਫਿਰਨ ਆਏ ਜੇ ਫਿਰ?
ਤੇ ਹਾਂ ਹੁਣ ਮੈਂ ਨਾ ਰਹਿਣਾ ਵਾ ਮਹੀਨਾ ਕੁ, ਤੇ ਮੈਂ ਆ ਕੇ ਵੇਖਿਆ, ਤੈਨੂੰ ਪਤਾ ਪਹਿਲਾਂ ਮੈਂ ਕਾਫੀ ਕੰਮ ਕੀਤਾ ਵਪਾਰ ਦਾ।
ਅੱਛਾ, ਬੜਾ ਕੰਮ, ਬੜੀ ਵੀਡੀਓ ਪਾਉਂਦੇ ਰਹੇ ਆਪਾਂ ਤੁਹਾਡੀ।
ਹਾਂ, ਤੇ ਇਹ ਹੁਣ ਸਾਰੇ ਘਰ ਦੇ ਹੀ ਆ ਪਸ਼ੂ, ਵੱਡੇ ਕੋ ਸੀ ਤੇ ਬੰਦਾ ਵੀ ਉਹਨੂੰ ਮੈਂ ਰੱਖ ਕੇ ਦਿੱਤਾ ਸੀ, ਪਰ ਉਹ ਤੁਹਾਨੂੰ ਪਤਾ ਹੁਣ ਲੇਬਰ ਦੀ ਬੜੀ ਪ੍ਰੋਬਲਮ ਆ, ਉਹਦੇ ਕਰਕੇ ਹਾਂਜੀ ਸਾਰੇ ਮਤਲਬ ਵੇਚ ਦੇਣੇ ਆ, ਸਿਰਫ ਨਾ ਉਹ ਇੱਕ ਗਾਂ ਹੀ ਉਹਨੂੰ ਰੱਖ ਕੇ ਦੇਣੀ ਦੁੱਧ ਵਾਸਤੇ, ਘਰ ਵਾਸਤੇ।
ਠੀਕ ਆ। ਅੱਛਾ, ਆ ਤੁਸੀਂ ਕਹਿੰਦੇ ਵੀ ਉਹ ਹਟ ਗਿਆ ਬੰਦਾ, ਘਰ ਵਾਸਤੇ ਇੱਕ ਗਾਂ ਰੱਖਣੀ, ਬਾਕੀ ਸਾਰਾ ਕੁਝ ਵੇਚ ਦੇਣਾ ਹਨਾ?
ਹਾਂਜੀ, ਸਾਰਾ ਵੇਚ ਦੇਣਾ ਵਾ।
ਠੀਕ ਹੈ, ਤੇ ਤੁਸੀਂ ਹੁਣ ਫੇਰ ਚੱਲ ਜਾਣਾ?
ਨਾ ਮੈਂ ਤਾਂ ਬਸ 20 ਕੁ ਦਿਨ ਦੀ ਛੁੱਟੀ ਆ।
20 ਤਰੀਕ ਦੀ ਤੁਸੀਂ ਕਹਿੰਦੇ ਟਿਕਟ ਹੋਈ ਆ ਫੇਰ ਵਾਪਸੀ ਦੀ।
ਹਾਂ ਹਾਂ, 20 ਤਰੀਕ ਦੀ। ਹਾਂ ਮੈਂ ਚੱਲ ਜਾਣਾ 20 ਤਰੀਕ
ਠੀਕ ਹੈ, ਤੇ ਵਧੀਆ ਚੱਲੀ ਜਾਂਦਾ ਫਿਰ ਉੱਧਰ?
ਉੱਥੇ। ਹਾਂ ਵਧੀਆ ਹਰਪ੍ਰੀਤ, ਠੀਕ ਠਾਕ ਨਜ਼ਾਰੇ ਆ।
ਚਲੋ ਵਧੀਆ ਆ ਕਿ ਚਲੋ ਇੱਥੇ ਵੀ ਚਲੋ ਵਧੀਆ ਸੀ ਉਦੋਂ ਵੀ, ਜਦੋਂ ਵਪਾਰ ਚਲੋ ਜਦੋਂ ਤੁਸੀਂ ਕਰਦੇ ਸੀ ਉਦੋਂ ਵੀਡੀਓ ਕਾਫੀ ਪੈਂਦੀਆਂ ਸੀ ਤੇ
ਹਾਂ ਨਹੀਂ ਨਹੀਂ ਨਹੀਂ, ਉਹ ਪਤਾ ਤੈਨੂੰ ਮਾਲ ਸਾਰਾ ਸਿਰੇ ਦਾ ਲਈਦਾ, ਚੰਗਾ ਮਾਲ ਟੌਪ ਦਾ ਮਾਲ ਲਈਦਾ।
ਚੰਗਾ ਮਾਲ ਉਦੋਂ ਆਉਂਦਾ ਰਿਹਾ ਤੇ ਚੰਗਾ ਹੀ ਜਾਂਦਾ ਰਿਹਾ ਵਾ।
ਹਾਂਜੀ ਹਾਂਜੀ,
ਚਲੋ ਇਸ ਤਰ੍ਹਾਂ ਹੀ ਸਮੇਂ ਦੇ ਨਾਲ ਨਾਲ ਚੀਜ਼ਾਂ ਤੇ ਆ। ਫਿਰ ਵੈੜਾਂ ਸਾਰੀਆਂ ਘਰ ਦੀਆਂ ਹੀ ਤਿਆਰ ਕੀਤੀਆਂ?
ਇਹ ਸਾਰੀਆਂ ਘਰ ਦੀਆਂ ਹੀ ਵੱਡੇ ਨੇ ਤਿਆਰ ਕੀਤੀਆਂ ਤੇ ਹੈ ਸਾਰੀਆਂ ਪਹਿਲਣਾਂ ਹੀ ਜੀ, ਸਾਰੀਆਂ ਦੰਦਾਂ ਦੇ ਵਿੱਚ ਆ।
ਅੱਛਾ, ਠੀਕ ਆ, ਕਿਉਂਕਿ ਉਦੋਂ ਤੇ ਪਹਿਲਾਂ ਹੈ ਨਹੀਂ ਸੀ ਕੋਈ, ਬਾਅਦ ਚੋਂ ਤੁਹਾਡੇ ਮਗਰ।
ਹਾਂ ਨਾ ਨਾ, ਉਦੋਂ ਤੈਨੂੰ ਪਤਾ ਹੀ ਆ, ਮੇਰੀਆਂ ਕੋਈ ਵੀਡੀਓ ਵੀ ਕੱਢ ਕੇ ਵੇਖ ਲੈ, ਇੱਥੇ ਹਵੇਲੀ 'ਚ ਇੱਕ ਡੰਗਰ ਵੀ ਮੇਰੇ ਕੋਲ ਘਰ ਦਾ ਨਹੀਂ ਹੁੰਦਾ। ਇਹ ਮੇਰੇ ਤੋਂ ਮਗਰੋਂ ਲਿਆ ਕੇ ਉਹਨੇ ਵਹਿੜਾਂ ਤਿਆਰ ਕਰਕੇ ਬਣਾਈਆਂ।
ਹਾਂਜੀ, ਤੁਹਾਡੇ ਮਗਰੋਂ ਹੀ ਸਾਰੀ ਹਵੇਲੀ ਭਰਤੀ ਆ।
ਹਾਂ ਸਾਰੀਆਂ ਹਵੇਲੀਆਂ ਭਰੀਆਂ ਵੇਖ ਲਓ, ਤਿੰਨ ਇਹ ਆ, ਦੋ ਚਾਰ ਉਧਰ ਬੱਧੀਆਂ, 7-8 ਵਹਿੜਾਂ ਬੱਧੀਆਂ ਜਾਣਗੀਆਂ।
ਹਾਂਜੀ, ਠੀਕ ਆ।
ਹੂੰ
ਚਲੋ ਫਿਰ ਪਹਿਲਾਂ ਇਹੀ ਵਿਖਾਈਏ। ਸੂਆ ਪਹਿਲਾਂ ਹੀ?
ਇਹ ਵੀ ਪਹਿਲਾ ਸੂਆ ਹਰਪ੍ਰੀਤ,
ਅੱਛਾ, ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਨਾ 15 ਦਿਨ ਹੋਏ ਆ, ਤੇ ਮੈਨੂੰ ਪਤਾ, ਮੈਨੂੰ ਉਹਨੇ ਬਾਹਰ ਫੋਨ ਕੀਤਾ, ਉਹ ਤੋਂ ਬਾਅਦ ਮੈਂ ਟਿਕਟ ਕਰਾ ਕੇ ਆ ਗਿਆ।
ਅੱਛਾ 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 ਅੱਛਾ,
ਤੇ ਮਗਰ ਇਹਦੇ ਵੱਛਾ ਹੀ, ਦੁੱਧ ਇਹਦੇ ਕੋਲ 10 ਕਿਲੋ ਆ। ਹਾਂ ਤੇ ਠੰਡੀ ਸੀਲ ਆ, ਕੋਈ ਮੰਗਾ ਨਹੀਂ ਪਾਉਣਾ, ਭਾਵੇਂ ਆਵੇ ਏਦਾਂ ਹੀ ਧਾਰਾ ਮਾਰ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਆਵੇ।
ਥਣ ਵੀ ਸਾਰੇ ਵਧੀਆ ਵੇ।
ਠੀਕ ਆ।
ਹਾਂ, ਸੀਲ ਤੈਨੂੰ ਪਤਾ ਹੈ ਜਿਹੜੀ ਬਰੀਡ ਹੁੰਦੀ ਸੀਲ ਆ।
ਦੁੱਧ ਹੁਣ ਕਿੰਨਾ ਜੀ ਇਹਦੇ ਕੋਲ?
ਦੁੱਧ 10 ਕਿਲੋ ਇਹਦੇ ਕੋਲ।
ਹੈਗਾ ਪੱਕਾ ਦੁੱਧ?
ਪੱਕਾ 10 ਕਿਲੋ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਤੇ ਬਾਕੀ ਸਾਡੇ ਪੱਠੇ ਪੁੱਠੇ ਵੀ ਓਨੇ ਹੀ ਹੁਣ, ਤੈਨੂੰ ਪਤਾ ਗਰਮੀ ਆ, ਕੋਈ ਸੇਵਾ ਕਰੂ ਨਾ ਚੰਗੀ। ਕਿਉਂ ਵੱਡੇ ਦਾ ਕੰਮ ਆ, ਨਾਲ ਸਾਡਾ ਆਪਣਾ ਵੀ ਕੰਮ ਹੈ ਨਾ, ਪਲੰਬਰ ਦਾ ਕੰਮ ਕਰਦੇ ਆ।
ਹਾਂਜੀ। ਠੀਕ ਆ।
ਤੇ ਉਹ ਫਿਰ ਉਧਰ ਚੱਲ ਜਾਂਦਾ ਤੇ ਡੰਗਰ ਨਹੀਂ ਸਾਂਭੇ ਜਾਂਦੇ।
ਆ ਤੁਸੀਂ ਦੱਸਣ ਦੇ ਵੀ ਉਧਰ ਮਜੀਠਾ ਰੋਡ ਤੇ ਦੁਕਾਨਾਂ ਵੀ ਆ।
ਤੇ ਹਾਂ, ਦੁਕਾਨਾਂ ਵਾ ਤੇ ਬੰਦਾ ਤੈਨੂੰ ਪਤਾ ਰੱਖਿਆ ਸੀ ਤੇ ਉਹ ਵਾਰਾ ਨਹੀਂ ਖਾਂਦੇ ਉਹ ਫਿਰ। ਤੈਨੂੰ ਪਤਾ ਅੱਜ ਕੱਲ੍ਹ ਲੇਬਰ ਦਾ ਕੋਈ ਕੰਮ ਹੀ ਨਹੀਂ ਕਰਦਾ।
ਬਾਕੀ ਇਹ ਆ ਵੀ ਪਸ਼ੂਆਂ ਦੇ ਫਿਰ ਵਿੱਚ ਰਵਾਂਗੇ ਤੇ ਫੇਰ ਹੀ ਗੱਲ ਬਣਦੀ ਆ।
ਰਵਾਂਗੇ ਤੇ ਫੇਰ ਫਾਇਦਾ ਵਾ, ਉਂਝ ਨਹੀਂ ਫਾਇਦਾ। ਹਾਂਜੀ,
ਹਾਂਜੀ, ਤੇ ਜੇ ਇੱਕ ਵਾਰੀ ਚੱਕਰ ਸਵੇਰੇ ਮਾਰਿਆ, ਇੱਕ ਵਾਰੀ ਸ਼ਾਮ ਨੂੰ, ਤੇ ਫੇਰ ਉਹ ਗੱਲ ਫਿਰ।
ਸ਼ਾਮ ਨੂੰ ਫੇਰ ਨਹੀਂ ਗੱਲ ਬਣਦੀ। ਜਦੋਂ ਮੈਂ ਨਾ ਤੈਨੂੰ ਪਤਾ ਉਦੋਂ ਤੇ ਫਿਰ ਆਪਾਂ ਹੋਈਦਾ ਇੰਨਾ ਕੰਮ ਤੇ ਇੰਨਾ।
ਹਾਂਜੀ। ਉਦੋਂ ਤੁਸੀਂ ਤੇ ਇੱਧਰ ਹੀ, ਉਹ ਉੱਧਰ ਹੁੰਦੇ ਸੀ।
ਹਾਂ, ਉਹ ਉਧਰ ਹੁੰਦੇ ਸੀ ਤੇ ਫਿਰ ਹੁਣ ਉਹਦੇ ਕੋਲ ਸਰਦਾ ਨਹੀਂ।
ਠੀਕ। ਹਾਂਜੀ ਹਾਂਜੀ।
ਉਹਦਾ ਹੈ ਪਰ ਚਾਰ ਦੰਦ ਆ ਜੇ ਮੂੰਹ ਚੋਂ।
ਅੱਛਾ।
ਹਾਂ, ਪਹਿਲਾ ਸੂਆ।
ਠੀਕ ਆ। ਬੱਚਾ ਕੀ ਇਹਦੇ ਮਗਰ ਤਰ੍ਹਾਂ?
ਇਹਦੇ ਮਗਰ ਬੱਚਾ।
ਇਹਦੇ ਮਗਰ ਬੱਚਾ, ਦੂਸਰੀ ਮਗਰ ਵੱਛੀ। ਥਣਾਂ ਦਾ ਸਾਈਜ਼ ਗੈਪ ਇਹਦਾ ਫਿਰ ਤੋਂ ਵੇਖ ਸਕਦੇ ਇੱਕ ਵਾਰੀ।
ਇਹ ਵੀ ਵਧੀਆ ਹੈ, ਠੰਡੀ, ਬਿਲਕੁਲ ਠੰਡੀ ਸੀਲ, ਕੋਈ ਗੱਲ ਨਹੀਂ।
ਠੀਕ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਜੇ ਸਾਂਭ ਕਰੂਗਾ ਤੇ ਵੱਧ ਸਕਦੀ ਹੈ।
ਮੈਨੂੰ ਪਤਾ ਵੀਰ ਜੀ, ਇਹ ਸਾਂਭ ਨਾਲ ਦੁੱਧੋਂ ਵਧਣੀਆਂ ਹੀ ਵਧਣੀਆਂ ਆ।
ਹਾਂਜੀ ਹਾਂਜੀ।
ਮੈਂ ਆ ਕੇ ਨਾ ਥੋੜਾ ਜਿਹਾ ਇਹਨਾਂ ਨੂੰ ਨਵਾ ਲਿਆ, ਥੋੜਾ ਜਿਹਾ ਰੱਸੀਆਂ ਬਦਲੀਆਂ ਵਾ।
ਹਾਂਜੀ।
ਕੋਈ ਇਹ ਨਾ ਕਹੇ ਵੀ ਬਦਲੀਆਂ ਜਿੱਦਾਂ ਮੰਨ ਲਓ, ਕਿਉਂ ਮੈਨੂੰ ਤੁਹਾਨੂੰ ਪਤਾ ਸ਼ੁਰੂ ਤੋਂ ਸ਼ੌਂਕ ਸੀ ਵੀ ਮੈਂ ਚੰਗੀਆਂ ਵੈੜਾਂ ਲਿਆਉਣੀਆਂ, ਤੇ ਉਹਦੇ ਕਰਕੇ ਮੈਂ ਬਦਲੀਆਂ।
ਹਾਂਜੀ। ਸ਼ੁਰੂ ਤੋਂ ਹੀ। ਹਾਂਜੀ ਹਾਂਜੀ।
ਬਾਕੀ ਮੈਨੂੰ ਪਤਾ ਜਿਹੜਾ ਇੱਥੋਂ ਖੜੇਗਾ ਨਾ, ਵਧਣੀਆਂ, ਨਾਲੇ ਗਾਂਹ ਵੀ ਵਾਧੇ ਬੰਦੀਆਂ ਨੇ।
ਹਾਂਜੀ। ਠੀਕ ਆ।
ਹਾਂ, ਕ੍ਰਾਸ ਬਰੀਡ ਆ, ਕੋਈ ਗਰਮੀ ਨਹੀਂ ਮਨਾਉਂਦੀ। ਵੇਖ ਲਓ ਹੁਣ ਪੂਰੀ ਗਰਮੀ ਹੈ ਨਾ, ਤੇ ਕੋਈ ਵੇਖ ਲਓ ਗਰਮੀ ਨਹੀਂ ਮਨਾਉਂਦੀ।
ਹਾਂਜੀ। ਤੇ ਮੁੱਲ ਫਿਰ ਦੱਸਣੇ ਇਹਨਾਂ ਦੇ?
ਮੁੱਲ ਉਹ ਆਪ ਤੇ ਨਹੀਂ ਜੇ ਵੱਡਾ ਹੈਗਾ, ਮੁੱਲ ਫੋਨ ਤੇ ਕਰ ਲਾਂਗੇ।
ਅੱਛਾ, ਉਹ ਆਪੇ ਫਿਰ ਉਹਨਾਂ ਨਾਲ ਹੂੰ, ਠੀਕ ਆ।
ਹਾਂਜੀ, ਉਹ ਆਪੇ ਕਰ ਲੇਗਾ ਮੁੱਲ। ਹਾਂਜੀ,
ਤੇ ਹੁਣ ਆ ਜਿਹੜੀ ਜੇ ਇਹਦੇ ਕੋਲ ਦੁੱਧ?
ਇਹ ਵੀ ਪਹਿਲਾ ਸੂਆ ਰੁਪਏ, ਇਹ ਵੀ ਬਹੁਤ ਚੰਗੀ ਬਰੀਡ ਦੀ ਵੱਛੀ ਆ।
ਅੱਛਾ। ਠੀਕ ਆ।
ਬਾਕੀ ਲਈਆਂ ਉਹਨੇ ਸਾਰੀਆਂ ਸ਼ੈੱਡ ਚੋਂ ਆ।
ਠੀਕ ਆ।
ਹਾਂ, ਸੈਕਸਡ ਸੀਮਨ ਦੀਆਂ ਸਾਰੀਆਂ। ਬਾਕੀ ਮੈਨੂੰ ਤਾਂ ਪਤਾ ਨਹੀਂ, ਹੁਣ ਉਹਨੂੰ ਹੀ ਪਤਾ ਸਾਰੀ ਡਿਟੇਲ ਦਾ।
ਠੀਕ ਆ।
ਤੇ ਇਹਦੇ ਕੋਲ 12 ਕਿਲੋ ਦੁੱਧ ਹੀ।
ਇਹ ਆ ਵੀ ਚਲੋ ਜੇ ਕੋਈ ਜਾਣਕਾਰੀ ਆ ਉਹ ਫੋਨ ਕਰਕੇ ਪੁੱਛ ਲੈ ਹਨਾ ਜੇ।
ਉਹ ਪੁੱਛ ਲੈ, ਸਾਰਾ ਰਿਕਾਰਡ ਨੂੰ ਮਿਲ ਜੂਗਾ। ਇਹਦੇ ਮਗਰ ਜਿਹੜੀ ਵੱਛੀ ਨਾ, ਉਹ ਵੀ ਇਹਨੇ ਸੈਕਸਡ ਸੀਮਨ ਲਵਾਇਆ ਸੀ।
ਅੱਛਾ, ਵੱਛੀ ਹੈਗੀ ਇਹਦੀ ਅਜੇ ਹਨਾ?
ਤੇ ਵੱਛੀ, ਹਾਂ, ਇਹਨੂੰ 2 ਮਹੀਨੇ ਹੋਏ ਸੂਈ ਨੂੰ।
ਠੀਕ।
ਇਹਦੇ ਕੋਲ ਵੀ 12 ਕਿਲੋ ਦੁੱਧ, ਇਹ ਵੀ ਠੰਡੀ ਸੀਲ ਆ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਹੀ।
ਠੀਕ। ਅੱਛਾ। ਤੋਰ ਦੋ ਫਿਰ। ਸੂਆ ਇਹਦਾ ਵੀ ਪਹਿਲਾਂ, ਇਹ ਦੰਦੋਂ ਕਿਸ ਤਰ੍ਹਾਂ ਜੇ?
ਇਹ ਵੀ ਚਾਰ ਦੰਦ ਆ।
ਚਾਰ ਦੰਦ ਆ। ਇਹਦੀ ਵੱਛੀ ਤੁਹਾਨੂੰ ਹੁਣੇ ਦਿਖਾ ਦਿਆਂਗੇ। ਬਾਕੀ ਪਹਿਲਾਂ ਚਲੋ ਕਾਫੀ ਵੀਡੀਓ ਪਾਉਂਦੇ ਰਹੇ ਆ ਆਪਾਂ ਇਸ ਘਰ ਦੇ ਵਿੱਚੋਂ 2 ਸਾਲ ਪਹਿਲਾਂ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਠੰਡੀਆਂ ਸੀਲ ਆ। ਬਾਕੀ ਇਹ ਆ ਵੀ ਕੋਈ ਸਾਂਭ ਵਾਲਾ ਖੜੇ, ਅਗਲੇ ਸੂਏ ਨੂੰ ਵੈੜਾਂ ਜਿਹੜੀਆਂ ਚੰਗੀਆਂ ਤਿਆਰ ਹੋਣੀਆਂ ਵਾ।
ਠੰਡੀ ਸੀਲ ਬਿਲਕੁਲ। ਹਾਂਜੀ। ਹਰਪ੍ਰੀਤ, ਅਗਲੇ ਸੂਏ ਨੂੰ ਲੱਖ ਲੱਖ ਤੋਂ ਬਾਹਰ ਵਹਿੜਿਆ, ਇੰਨਾ ਮੈਨੂੰ ਪਤਾ।
ਤੇ ਬਾਕੀ ਇਹਦੇ ਮਗਰ ਵੀ ਵੱਛੀ ਚੰਗੀ ਸਾਂਭਣ ਵਾਲੀ ਆ, ਹਨਾ?
ਹਾਂ ਹਾਂ ਹਾਂ, ਵੱਛੀ ਸਾਂਭਣ ਵਾਲੀ ਵਧੀਆ,
ਦੋ ਉਹ ਵੀ ਚੰਗਾ ਦੁੱਧ ਦੁੱਧ ਛੱਡਿਆ ਉਹਨੂੰ।
ਚੰਗਾ ਵਧੀਆ। ਉਹ ਤੁਹਾਨੂੰ ਦੱਸਿਆ ਵੀ ਇੱਕ ਟਾਈਮ ਦਾ ਦੁੱਧ ਆਪ ਪੀਂਦਾ ਸੀ, ਇੱਕ ਟਾਈਮ ਦਾ ਵੱਛੀ ਨੂੰ ਦੁੱਧ ਛੱਡਦਾ ਰਿਹਾ ਜੀ।
ਹਾਂਜੀ, ਠੀਕ ਆ।
ਹਾਂ,
ਠੀਕ, ਮੁੱਲ ਆਪੇ ਫਿਰ ਆਪੇ ਕਰ ਲੈਣਗੇ ਨਾ ਫੋਨ ਤੇ।
ਮੁੱਲ ਹਾਂਜੀ ਵੀਰ ਜੀ ਫੋਨ ਤੇ ਕਰਨਾ।
ਤੇ ਇੱਕ ਆ ਗਿਰ ਵੱਛੀ ਵੀ ਜੇ।
ਹਾਂਜੀ, ਇਹ ਵੀ ਵੀਰ ਜੀ ਵੇਚ ਦੇਣੀ।
ਠੀਕ ਆ।
ਹਾਂਜੀ।
ਤੇ ਇਹ ਅਜੇ ਸੂਆ ਸੂਈ ਆ ਕਿ ਨਹੀਂ?
ਨਹੀਂ, ਅਜੇ ਕਾਂਜੀ ਹੈ ਵੀਰ ਜੀ, ਪਹਿਲੀ ਵਾਰੀ ਬਣੀ, ਇਹਨੂੰ 20 ਕੁ ਦਿਨ ਹੋਏ ਟੀਕਾ ਲੱਗੇ ਨੂੰ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਬਾਕੀ ਇਹ ਵੀ ਚਲੋ ਉਹਨਾਂ ਨੇ ਰੱਖੀ ਆ ਘਰੇ ਆਪਣੇ, ਹਨਾ?
ਹਾਂਜੀ ਹਾਂਜੀ, ਘਰ ਰੱਖੀ, ਪਰ ਹੁਣ ਸਾਂਭ ਹੱਥੋਂ ਵੀਰ ਜੀ ਦੇਣ ਡੇ ਆ, ਬੜੀ ਸ਼ੌਂਕ ਨਾਲ ਉਹਨੇ ਤੇ ਲਈਆਂ ਸੀ। ਗੇਰ ਨਸਲ ਤੁਹਾਨੂੰ ਪਤਾ ਗੇਰ ਕਿੱਥੇ ਲੱਭਦੀ ਇੱਥੇ ਆ।
ਠੀਕ ਆ। ਹੈ ਠੰਡੀ ਸੀਲ ਆ ਉਤਰਾ।
ਠੰਡੀ ਸੀਲ ਆ। ਆਹ ਝੋਲੀ ਵੇਖੋ ਕਿੱਦਾਂ ਆ ਜੀ।
ਚਲੋ ਜੇ ਕਿਸੇ ਨੇ ਉਤਰਾ ਘਰ ਰੱਖਣ ਲਈ ਖੜਨੀ ਹੋਵੇ ਤੇ ਉਹ ਚੰਗੀ ਆ, ਜਿਹੜਾ ਵਾ ਟੀਕਾ ਭਰਾਇਆ ਵਾ ਉਤਰਾ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਗਾਂ ਨਿਕਲ ਆਵੇ ਤੇ ਅਗਲੇ ਦੀ ਕਿਸਮਤ ਆ। ਚਲੋ ਲੈ ਜਾਓ ਬੰਦ। ਤੇ ਇੱਕ ਵੱਛੀ ਤੁਹਾਨੂੰ ਅਜੇ ਹੋਰ ਇੱਧਰ ਵਿਖਾਉਣੀ ਆ। ਤੇ ਜਿਹੜੀ ਆਹ ਵਾਲੀ ਵੱਛੀ ਆ, ਵਿਚਲੀ ਵੱਛੀ, ਉਹ ਵਾਲੀ ਗਾਂ ਦੀ ਆ ਜਿਹੜੀ 2 ਨੰਬਰ ਤੇ ਤੁਹਾਨੂੰ ਦਿਖਾਈ
ਹਾਂ, 2 ਨੰਬਰ ਵਾਲੀ ਗਾਂ ਦੀ ਵੱਛੀ।
ਆ। 2 ਨੰਬਰ ਵਾਲੀ ਗਾਂ ਦੀ ਵੱਛੀ ਆ। ਤੇ ਇੱਕ ਆਹ ਜਰਸੀ ਵੱਛੀ ਵੀ ਤੁਹਾਨੂੰ ਦਿਖਾ ਦਈਏ। ਇਹਦਾ ਵੀ ਸੂਆ ਪਹਿਲਾਂ ਹੀ ਆ, ਮਤਲਬ ਇਹ ਵੀ ਅਜੇ ਕੰਜ ਹੀ ਹੈਗੇ।
ਹਾਂਜੀ ਹਾਂਜੀ, ਇਹ ਵੀ ਕਾਂਜੀ ਹੈ ਜੀ। ਹਾਂ, ਨਹੀਂ ਇਹ ਵੱਛੀ ਬਣੀ ਨਹੀਂ ਅਜੇ।
ਅੱਛਾ, ਇਹ ਨਹੀਂ ਬਣੀ।
ਨਹੀਂ ਬਣੀ ਨਹੀਂ, ਉਦਾਂ ਬਣ ਜਾਊਗੀ ਪਰ ਅਜੇ ਬਣੀ ਨਹੀਂ ਗੀ।
ਅੱਛਾ, ਠੀਕ ਆ।
ਹਾਂ,
ਤੇ ਇਹਨਾਂ ਦਾ ਕੋਈ ਮਾਂ ਦਾ ਦੁੱਧ ਦਾ ਪਤਾ ਕੁਛ?
ਨਹੀਂ ਮੈਨੂੰ ਨਹੀਂ, ਵੱਡੇ ਨੂੰ ਪਤਾ ਵਾ। ਹਾਂ, ਫੋਨ ਨੰਬਰ ਵਿੱਚ ਦੇ ਦਾਂਗੇ ਤੇ ਆਪੇ, ਹਾਂ ਸਾਰਾ ਕੁਝ ਆਪੇ ਪੁੱਛ ਲੈਣਾ।
ਠੀਕ ਆ। ਉਹ ਸਾਰਾ ਕੁਛ ਆਪੇ ਫਿਰ ਨਾ ਫੋਨ ਤੇ ਪੁੱਛ ਲੇ।
ਹਾਂਜੀ ਹਾਂ, ਜੋ ਵੀ ਪਤਾ ਕੀ, ਮੈਂ ਨਹੀਂ, ਮੈਨੂੰ ਪਤਾ ਨਹੀਂ ਨਾ ਫਿਰ ਮੈਂ, ਹਾਂਜੀ ਮੈਂ ਐਵੇਂ ਜੋ ਕਹਿ ਜਿੰਨੀ ਗੱਲ ਦਾ ਹਾਂਜੀ ਮੈਨੂੰ ਪਤਾ, ਮੈਂ ਉਹ ਗੱਲ ਦੱਸਤੀ ਹੈ।
ਤੇ ਇਹਨਾਂ ਦੇ ਰੇਟ ਰੂਟ ਵੀ ਜੋ ਵੀ ਆ ਫੋਨ ਤੇ ਪੁੱਛ ਲੈਣਾ ਨਾ। ਹਾਂਜੀ ਹਾਂਜੀ, ਫਿਰ ਗਲਤ ਨਾ ਹੋ ਜਾਏ ਨਾ ਕੁਛ। ਠੀਕ ਆ।
ਹਾਂਜੀ
ਤੇ ਬਾਕੀ ਉਹ ਵਾਲੀ ਗਾਂ ਘਰੇ ਰੱਖ ਲੈਣੀ ਹੈ ਨਾ, ਉਹ ਘਰੇ ਰੱਖਣੀ ਤੇ ਬਾਕੀ ਸਾਰਾ ਕੁਝ ਵੇਚ ਦੇਣਾ ਵਾ।
ਹਾਂਜੀ, ਉਹ ਇੱਕ ਹੀ ਗਾਂ ਬਸ ਘਰੇ ਰੱਖਣੀ। ਹਾਂਜੀ ਹਾਂਜੀ
ਤੇ ਕੋਈ ਵੀਰ ਆਣ ਕੇ ਵੇਖੇ ਨਾ ਆਪਣੀ ਪਸੰਦ ਕਰਕੇ।
ਹਾਂਜੀ ਹਾਂਜੀ, ਬਾਕੀ ਆਹ ਵੱਛੀ ਨੂੰ ਤੁਹਾਨੂੰ ਦੱਸਿਆ ਵਧੀਆ ਟੀਕਾ ਲਵਾਇਆ ਉਹਨੇ।
ਹਾਂਜੀ ਹਾਂਜੀ, ਵੱਛੀ ਮਗਰ ਚੰਗੀ ਸਾਂਭਣ ਵਾਲੀ ਆ, ਚੰਗੀ ਵੈੜ ਤਿਆਰ ਹੋਣੀ ਆ।
ਹਾਂਜੀ,
ਤੇ ਬਾਕੀ ਚਲੋ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਵੀਰ ਜੀ ਇਹੀ ਆ, ਸੂਈਆਂ ਗਾਈਆਂ ਵਾ ਆਪਣੀ।
ਹਾਂਜੀ
ਮੈਂ ਤਾਂ ਕਹਿੰਦਾ ਇੱਥੋਂ ਤਸੱਲੀ ਵੇਖੋ, ਮੈਂ ਤਾਂ ਇੰਨੀਆਂ ਵੀਡੀਓ ਪਾਈਆਂ ਗਾਵਾਂ ਵੇਚੀਆਂ।
ਹਾਂਜੀ ਹਾਂਜੀ
ਜਿਹੜੀ ਇਹ ਸਾਹ ਵਾਲੀ ਚੀਜ਼ ਆ ਵੀਰ ਜੀ, ਇਹਦੀ ਆ ਆਪਣੇ ਘਰ ਦੀ ਗਰੰਟੀ, ਕੋਈ ਇੱਥੋਂ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੁਹਾਨੂੰ ਪਤਾ ਇਹ ਸਾਹ ਵਾਲੀ ਚੀਜ਼ ਆ, ਕੋਈ 2 ਦਿਨ ਜਾ ਕੇ ਜੀਵ ਨਹੀਂ ਲਾਉਂਦੀਆਂ ਹਨਾ, ਫਿਰ ਉਹ ਦੁੱਧ ਦਾ ਘਾਟਾ ਵਾਧਾ ਹੁੰਦਾ ਵਾ।
ਹਾਂਜੀ ਹਾਂਜੀ,
ਤੇ ਆਪਾਂ ਇਹ ਗੱਲੋਂ ਕਹਿੰਦੇ ਕੋਈ ਆਪਣੀ ਇੱਥੇ ਤਸੱਲੀ ਕਰਕੇ ਖੜੇ, ਭਾਵੇਂ ਸਾਡੇ ਕੋਲ 2 ਦਿਨ ਤੇ 3 ਦਿਨ ਤਸੱਲੀ ਕਰਕੇ ਖੜੇ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ।